ਗੋਹਾ ਚੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਸ਼ੇਰਪੁਰਾ, ਜ਼ਿਲ੍ਹਾ ਲੁਧਿਆਣਾ ਪੈਂਦੇ ਜੀ, ਤਹਿਸੀਲ ਜਗਰਾਉਂ ਪੈਂਦੀ ਆ।
ਉਹਦੇ ਲੱਲੂ।
ਤੇ ਵੀਰੋਂ ਨੇ ਵਪਾਰ ਦਾ ਕੰਮ ਕਰਦੇ ਆ, ਬੜਾ ਪੁਰਾਣਾ ਟਾਈਮ ਹੋ ਗਿਆ ਵੀਰੋਂ ਕਰਦੇ ਵਪਾਰ ਜੀ। ਅੱਜ ਵੀ ਇਹਨਾਂ ਕੋਲ ਕੋਈ ਤਿੰਨ ਚਾਰ ਦੇ ਲਗਭਗ ਝੋਟੀਆਂ ਸੇਲ ਆ ਜੀ। ਤੇ ਆਓ ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ, ਪਹਿਲੀ ਵਾਰ ਆਏ ਸਾਡੇ ਘਰੇ ਚੱਲ ਗਿਆ ਅੱਜ।
ਬਿਲਕੁਲ ਜੀ, ਬਿਲਕੁਲ। ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਨੇ ਜੀ।
ਵੀਰੇ ਹੋ ਗਏ ਦਸ ਸਾਲ ਹੋ ਗਏ ਵੀਰੇ।
ਅੱਛਾ, ਫਿਰ ਤਾਂ ਵਾਹਵਾ ਟਾਈਮ ਹੋ ਗਿਆ ਮਾਲ ਬਾਈ ਜੀ ਫਿਰ ਲੋਕਲੋਂ ਕਿਦੋਂ ਹਰਿਆਣਾ ਤੋਂ?
ਹਾਂਜੀ। ਵੀਰੇ ਬਾਹਰੋਂ ਵੀ ਆਉਂਦਾ, ਲੋਕਲੋਂ ਵੀ ਆਉਂਦਾ।
ਠੀਕ ਹੈ, ਠੀਕ ਹੈ।
ਆਪਾਂ ਝੂਠ ਬੋਲ ਕੇ ਨਹੀਂ ਦੇਣੀ, ਜਿਹੜੀ ਚੀਜ਼ ਆ ਉਹ ਗੱਲ ਕਹਿ ਕੇ ਦੇਵਾਂਗੇ।
ਨਹੀਂ, ਬਿਲਕੁਲ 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 ਜੀ।
ਪਰ ਇਹ ਤਿੰਨੇ ਝੋਟੀਆਂ ਉਧਰੋਂ ਆਈਆਂ ਹੋਈਆਂ।
ਅੱਛਾ, ਇਹ ਤਿੰਨੇ ਝੋਟੇ ਉਧਰੋਂ ਆਏ ਆ।
ਹਾਂਜੀ।
ਗਾਵਾਂ ਵੀ ਨਾਲ ਕਰਦੇ ਜੀ?
ਗਾਵਾਂ ਦਾ ਵੀ ਕਰਦੇ, ਗਾਈਆਂ ਵਿਕ ਗਈਆਂ ਵੀਰੇ।
ਅੱਛਾ, ਗਾਈਆਂ ਵੀ ਜੀ।
ਹਾਂਜੀ
ਹੁਣ ਇਸ ਟਾਈਮ ਆਪਣੇ ਕੋਲ ਵਿਕਰੀ ਨੇ ਕਿੰਨੇ ਪਸ਼ੂ ਹੈ?
ਵੀਰੇ ਤਿੰਨ ਝੋਟੀਆਂ ਸੂਈਆਂ, ਇੱਕ ਝੋਟੀ ਗੱਭਣ ਆ, ਪੰਦਰਾਂ ਦਿਨਾਂ ਦੀ ਕੱਚੀ ਆ।
ਠੀਕ ਆ, ਚਾਰ ਪਸ਼ੂ ਹੈਗੇ ਆ।
ਉਹ ਚਾਰ ਦੰਦ ਆ, ਚਾਰ ਪਸ਼ੂ ਆ ਜੀ।
ਕਰੀ ਸ਼ੁਰੂ। ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਹਾਂਜੀ ਕਰੋ। ਮੇਰਾ ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਜੀ।
ਠੀਕ ਆ। ਨਾਮ ਤੁਹਾਡਾ, ਫੋਨ ਨੰਬਰ ਜੀ।
ਨਾਮ ਮੇਰਾ ਜਗਜੀਤ ਆ ਜੀ।
ਹਾਂਜੀ
ਮੋਬਾਈਲ ਨੰਬਰ ਬਾਹਠ ਅੱਠ ਬੱਤੀ ਦਸ ਜ਼ੀਰੋ ਛਿਆਹਠ ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ।
ਹਾਂਜੀ, ਇਹੀ ਨੰਬਰ ਤੇ WhatsApp, Google Pay ਦੇ ਨੰਬਰ ਚੱਲਦਾ ਜੀ, ਪਹਿਲੇ ਨੰਬਰ ਵਾਲੇ ਦੇ।
ਹਾਂਜੀ ਇਸੇ ਚੱਲਦਾ ਜੀ। ਪਹਿਲੇ ਨੰਬਰ ਵਾਲੇ ਦਾ ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ ਦਾ ਜੀ ਚੱਲਦਾ WhatsApp, Google Pay ਦੂਜੇ ਤੇ ਚੱਲਦਾ ਬਾਹਠ ਅੱਠ ਬੱਤੀ ਦਸ ਜ਼ੀਰੋ ਛਿਆਹਠ।
ਹਾਂਜੀ ਹਾਂਜੀ, ਚਲੋ ਕਰੀ ਸ਼ੁਰੂ, ਦੱਸੋ ਜੀ ਫਿਰ।
ਹਾਂਜੀ ਖੋਲ ਝੋਟੀ ਆ।
ਇਹ ਸੂਆ ਜੀ
ਇਹ ਦੂਜਾ ਸੂਆ ਵੀਰੇ, ਛੇ ਦੰਦ ਆ, ਦੂਜਾ ਸੂਆ।
ਛੇ ਦਾ ਦੂਜਾ ਸੂਆ, ਸੂਈ ਆ,
ਹਾਂਜੀ ਸੂਈ ਇਹਦੇ ਮਗਰ ਕੱਟੀ ਆ, ਜਿਹਨੂੰ ਸੂਈ ਨੂੰ ਹੋ ਗਏ ਨੌ ਦਿਨ ਹੋ ਗਏ।
ਨੌ ਦਿਨ ਹੋ ਗਏ।
ਹਾਂਜੀ ਇਸ ਟਾਈਮ ਚੌਦਾਂ ਕਿਲੋ ਤਿਆਰ ਆ ਕੰਡੇ ਵਾਲਾ, ਛੇ ਦੰਦ ਆ ਝੋਟੀ।
ਇਸ ਟਾਈਮ ਸਹੀ ਦੁੱਧ ਕਿੰਨਾ ਤਿਆਰ ਹੈ ਜੀ? ਚੋਰਾ ਕੋਲ ਦੁੱਧ ਤਿਆਰ ਆ। ਤੇ ਲੋ ਖੋਲੋ ਖੋਲੋ ਜੀ।
ਖੋਲ ਆ ਝੋਟੀ,
ਚਲੋ ਜੀ, ਛੇ ਦੰਦ ਝੋਟੀ ਆ ਤੇ ਇਸ ਟਾਈਮ ਚੋਰਾ ਕੋਲ ਦੁੱਧ ਤਿਆਰ ਆ। ਤੇ ਆ ਚੈੱਕ ਕਰੋ, ਤੋਰ ਲਓ ਵੀਰ ਜੀ, ਬਾਹਰ ਨੂੰ ਬਾਹਰ ਨੂੰ ਕੱਢ ਲਓ।
ਬੀਜ ਕੱਢ ਬੀਜ ਮਈਆਂ ਹੱਕ ਭਾਈ।
ਤੇ ਬਾਈ ਜੀ ਕਿਹੜੇ ਇਲਾਕੇ ਤੋਂ ਲੈ ਕੇ ਆਂਦੀਆਂ ਜੀ?
ਇਹ ਵੀਰੇ ਹਰਿਆਣੇ 'ਚ ਸਰਸਾ ਏਰੀਆ ਜਾਂਦੇ ਉਧਰ ਨੂੰ ਵਾਲਾ,
ਸਰਸਾ ਏਰੀਆ। ਬਸ ਠੀਕ ਆ, ਆ ਚੈੱਕ ਕਰੋ ਜੀ।
ਉਧਰ ਹੱਕ
ਬਸ ਠੀਕ ਆ, ਲੈ ਲੈ ਚਲੋ, ਲੈ ਚਲੋ, ਬਾਹਰ ਨੂੰ ਕੱਢ ਲਓ ਤੁਹਾਨੂੰ।
ਛੋਟੀ ਚੱਕ ਲਿਆ ਭੱਜ ਕੇ।
ਚਵਾਪ ਸਮਾਨ ਬਾਈ ਜੀ ਕਿਵੇਂ ਆ?
ਵੀਰੇ ਇੱਕ ਨੰਬਰ ਆ।
ਬਸ ਠੀਕ ਆ, ਲੈ ਚਲੋ। ਲਓ ਜੀ ਕਰੋ ਚੈੱਕ। ਸੋਹਣੀ ਝੋਟੀ ਆ ਤੇ ਵੱਡੀ ਝੋਟੀ ਤੇ ਲੱਗਣੀ ਬੜੀ ਹੋਈ ਵੀ ਤੁਹਾਡੇ ਸਾਥ।
ਆ ਪਾਸੇ ਕਰ ਬੱਚਾ ਖੋਲ ਕੇ, ਛੋਟੀ ਮੈਨੂੰ ਫੜਾ ਦੇ।
ਤੋ ਤੋ ਲੰਮੀ ਤੋਂ ਲੰਮੀ ਤੋਰ ਲਓ। ਚੁਆਈ ਜੋ ਹੈ ਵਧੀਆ ਬਿਲਕੁਲ। ਹਾਂਜੀ, ਤੇ ਹਜੇ ਬਾਈ ਜੀ ਵਧੂ ਦੁੱਧ ਹਜੇ ਹੋਰ?
ਵੀਰੇ ਇੱਕ ਨੰਬਰ, ਇੱਕ ਨੰਬਰ। ਦੁੱਧ ਤਾਂ ਵਧਣਾ, ਕਾੜੀ ਨਹੀਂ ਚੱਲੇ ਜੀ ਹਲ ਤਾਂ।
ਹਾਂਜੀ ਹਾਂ ਬਿਲਕੁਲ।
ਹਲ ਤਾਂ ਮੇਲਾ ਛਿੱਟੂਗੀ ਜਾ ਕੇ, ਦੋ ਕਿਲੋ ਦੁੱਧ ਹੋਰ ਵਧ ਜਾਣਾ, ਸੋਲਾਂ ਕਿਲੋ ਝੋਟੀ ਦੁੱਧ ਦੇ ਦੂਗੀ ਆਰਾਮ ਨਾਲ।
ਹਾਂਜੀ ਹਾਂਜੀ, ਆ ਜਾਓ ਆ ਜਾਓ ਜੀ, ਆ ਜਾਓ ਆ ਜਾਓ। ਇੱਕ ਮਿੰਟ, ਇੱਕ ਖੜਾ ਖੜਾ ਮੂੰਹ ਮਾ ਦਿਖਾਓ ਮਾੜਾ ਜਿਹਾ। ਲੈ ਚਲੋ।
ਹੌਲੀ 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 ਰੋਕ ਕੇ।
ਅਰੇ ਝੋਟੀ ਬਹੁਤ ਸੋਹਣੀ ਆ, ਨਸਲਾਂ ਪੂਰੀ ਜੈਡ ਬਲੈਕ ਝੋਟੀ ਹੈ ਜੀ।
ਛੇ ਦੰਦ ਆਈ ਹਲੇ।
ਹਾਂਜੀ ਹਾਂ, ਲੈ ਚਲੋ ਅੰਦਰ, ਅੰਦਰ ਲੈ ਚਲੋ ਜੀ,
ਅੰਦਰ ਲੈ ਚੱਲ, ਅੰਦਰ ਐ ਘੁਮਾ ਕੇ ਲਿਆ।
ਅੰਦਰ ਲੈ ਚਲੋ, ਲੈ ਚਲੋ। ਐ ਚੋ ਆ ਜਾਓ, ਇੱਕ ਬਰੋਬਰ ਹੋਊਗਾ ਸਰ ਜੀ।
ਇੱਕ ਨੰਬਰ, ਇੱਕ ਨੰਬਰ, ਕੋਈ ਥਾਣ ਨਹੀਂ ਘੱਟ ਵੱਧ ਜੀ।
ਬਸ ਠੀਕ ਆ, ਬਿਲਕੁਲ ਬਿਲਕੁਲ ਜੀ। ਆ ਜਾਓ ਇੱਧਰ।
ਇਹਦਾ ਰੇਟ ਬਿਲਕੁਲ ਜਾਇਜ਼ ਜੀ,
ਵੀਰੇ ਇੱਕ ਸੱਤਰ ਦੀ ਝੋਟੀ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਜੀ। ਹੋ ਜਾਊਗਾ ਮਾਨਤਾਨ ਵਿੱਚੋਂ?
ਹਾਂਜੀ, ਮਾਣ ਕਰ ਦਾਂਗੇ, ਪੰਜ ਹਜ਼ਾਰ ਛੱਡ ਦਾਂਗੇ ਯਾਰ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੋਗੇ। ਚਲੋ ਇੱਧਰ ਆ ਜਾਓ ਫਿਰ। ਇਹ ਵੀ ਸੂਈ ਹੈ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ?
ਖੋਲ ਝੋਟੀ, ਇਹ ਵੀ ਸੂਈ ਹੋਈ ਆ ਵੀਰੇ, ਇਹਦਾ ਅੱਜ ਪੰਜਵਾਂ ਕੁ ਦੇਣਾ ਸੂਈ ਨਾਲੇ।
ਅੱਜ ਪੰਜਵਾਂ ਦਿਨ ਹੋਇਆ।
ਹਾਂਜੀ,
ਠੀਕ ਆ। ਇਹਦੇ ਥੱਲੇ ਇਸ ਟਾਈਮ ਦੁੱਧ ਕਿੰਨਾ ਤਿਆਰ ਆ ਜੀ?
ਇਸ ਟਾਈਮ ਬੌਲਾ ਵੀਰੇ, ਹਲ ਬੌਲੀ ਬਣਦੀ, ਬਾਰਾਂ ਕਿਲੋ ਬੌਲੀ ਹੋਊਗੀ, ਬੌਲੀ ਆ।
ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ, ਦੂਜਾ ਸੂਆ ਵੀਰੇ ਇਹਦਾ, ਇਹਦੇ ਮਗਰ ਵੀ ਕੱਟੀ ਆ ਜੀ।
ਦੂਜਾ ਸੂਆ ਤੇ ਬੱਚਾ ਮਗਰਾਂ ਦੇ, ਇਹ ਵੀ ਖੋਲੋ।
ਖੋਲ
ਲਓ ਜੀ, ਦੂਜਾ ਸੂਆ, ਬਾਰਾਂ ਕਿਲੋ ਇਸ ਟਾਈਮ ਬੋਲਾ ਹੀ ਹੈ ਤੇ ਬਹੁਤ ਵੱਡੀ ਝੋਟੀ ਹੈ, ਸੋਹਣੀ ਝੋਟੀ ਹੈ। ਬਾਕੀ ਥਣ ਲੈ ਪੈਂਦਾ ਬੜਾ ਸੋਹਣਾ। ਇਹ ਇਹ ਚੈੱਕ, ਇੱਧਰ ਤੋਰ ਲਓ।
ਆ ਡੰਡਾ ਫੜ ਲਾ।
ਦੋਵਾਂ ਕੱਟੀਆਂ ਹੀ ਆ ਗਈਆਂ ਹਨਾ ਜੀ।
ਹਾਂਜੀ, ਕੱਟੀਆਂ ਹੀ ਆ, ਮੂਹਰੇ ਰਹਿ।
ਹਾਂ, ਆਹ ਦੇਖੋ ਵਜਨ ਵਾਲੀ ਮੱਝ ਆ ਜੀ, ਇਹ ਵੀ ਦੇਖੋ ਕਰੋ ਬਾਈ ਜੀ। ਫਿਰ ਇਹ ਦੁੱਧ ਕਿੰਨਾ ਕਰੂਗੀ ਜੀ?
ਇਹਦਾ ਵੀਹ ਕਿਲੋ ਦੁੱਧ ਦੇ ਦੂ ਵੀਰੇ।
ਅੱਛਾ, ਵੀਹ ਕਿਲੋ,
ਹਾਂਜੀ, ਸਤਾਰਾਂ ਅਠਾਰਾਂ ਕਿੱਲੇ ਦਾ ਫੁੱਲ ਗਾਰੰਟੀ ਦੇ ਦਾਂਗੇ ਆਪਾਂ, ਆਪਣੇ ਘਰੇ ਚਵਾ ਕੇ ਅਗਲਾ ਲੈ ਜਾਵੇ।
ਬਸ ਠੀਕ ਆ। ਆ ਜਾਓ, ਆ ਜਾਓ ਵੀਰ ਜੀ, ਆ ਜਾਓ।
ਮੋੜ ਲਿਆ, ਮੋੜ ਲਿਆ।
ਚੁਆਈ ਚੁਈ ਦੀ ਵੀ ਐ ਵਧੀਆ ਹੋਊਗੀ, ਕੋਈ ਭੂਰ ਛਿੱਟਾ ਨਹੀਂ, ਬਰੋਬਰ ਚੁਆਈ ਹੋਊਗੀ ਹੈ ਨਾ ਜੀ।
ਇੱਕ ਨੰਬਰ ਵੀਰੇ, ਭੂਰ ਛਿੱਟਾ ਕੋਈ ਨਹੀਂ, ਮੋਟੀ ਚਵਾਈ ਐਨ। ਮੂਹਰੇ ਚੱਲ, ਮੂਹਰੇ ਉਧਰ
ਲੈ ਚਲੋ ਅੰਦਰ, ਅੰਦਰ ਲੈ ਜਾਓ ਅੰਦਰ ਨੂੰ, ਬਸ ਠੀਕ ਆ।
ਲੈ ਚੱਲ, ਲੈ ਚੱਲ ਅੰਦਰ।
ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦਾ ਦੋ ਦਸ ਆ ਵੀਰੇ।
ਦੋ ਲੱਖ ਦਸ ਹਜ਼ਾਰ ਰੁਪਈਆ,
ਹਾਂਜੀ, ਉਤਲਾ ਦੋ ਹਜ਼ਾਰ ਆਪਾਂ ਦਸ ਹਜ਼ਾਰ ਛੱਡ ਦਾਂਗੇ, ਪੂਰੇ ਦੋ ਦੀ ਦੇ ਦੇਣੀ ਆਪਾਂ ਇਹ।
ਦੋ ਲੱਖ ਹੀ ਦੋਗੇ। ਹੋਰ ਹੋਰ ਕਰ ਦੋਗੇ ਮਾਨਤਾਨ ਮੌਕੇ ਤੇ?
ਚੱਲ ਪੰਜ ਹਜ਼ਾਰ ਹੋਰ ਛੱਡ ਦਿਆਂਗੇ ਯਾਰ, ਇੱਕ ਪਚਾਨਵੇਂ ਦੀ ਦੇਣੀ ਆ ਬਸ।
ਇੱਕ ਪਚਾਨਵੇਂ ਦੇ। ਚਲੋ ਇੱਧਰ ਆ ਜਾਓ।
ਆਹ ਖੋਲ ਝੋਟੀ,
ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਸੂਈ ਨਾਲ ਵੀਰੇ ਅੱਠਵਾਂ ਦੇਣਾ, ਤਾਜੀ ਸੂਈ ਹੋਈ ਇਹ ਵੀ।
ਅੱਠਵਾਂ ਦਿਨ। ਦੁੱਧ ਹੁਣ ਇਸ ਟਾਈਮ ਕਿੰਨਾ?
ਇਸ ਟਾਈਮ ਐ ਤਿਆਰ ਬਾਰਾਂ ਕਿਲੋ ਐਨ ਕੰਡੇ ਵਾਲਾ, ਕੰਡੇ ਵਾਲਾ ਤਿਆਰ ਹੈ ਇਹਦੇ ਥੱਲੇ ਵੀ।
ਬਾਰਾਂ ਕਿਲੋ ਕੰਡਿਆਂ ਤੋਂ ਤਿਆਰ ਆ। ਬੱਚਿਆਂ ਦੇ ਮੈਂ ਕੱਟੀ ਆ।
ਇਹਦੇ ਮਗਰ ਵੀ ਕੱਟੀ ਹੈ ਵੀਰੇ, ਤਿੰਨਾਂ ਮਗਰ ਹੀ ਕੱਟੀਆਂ ਕਿ ਨਾ।
ਲਓ ਜੀ, ਆਹ ਦੇਖੋ ਜੀ, ਕੰਡੇ ਵਾਲਾ ਦੁੱਧ ਤਿਆਰ ਆ, ਬਾਰਾਂ ਕਿਲੋ।
ਖੋਲ ਇਹਨੂੰ।
ਤੋ ਤੋ ਇਹ ਵੀ ਤੋਰੋ। ਅੱਛਾ, ਚਟਾਕ ਜੀ ਕਾਹਦੀ ਹੈ ਜੀ?
ਇਹ ਵੀਰੇ ਫਲਵਰੀ ਦੇ ਦਾਗ ਹੈਗੇ ਆ।
ਅੱਛਾ, ਫਰਾਈ ਦੇ ਹੈਗੇ ਆ, ਠੀਕ ਆ।
ਹਾਂਜੀ,
ਆ ਚਲੋ ਫਿਰ ਭਾਅ ਵੀ ਜਾਇਜ਼ ਹੀ ਹੋਊਗਾ ਬਿਲਕੁਲ।
ਭਾਅ ਵੀ ਜਾਇਜ਼ ਦੇ ਦਿਆਂਗੇ ਵੀਰੇ ਇਹ।
ਲਓ ਜੀ, ਚੁਆਈ ਚੂਈ ਦੀ ਬਿਲਕੁਲ ਵਧੀਆ ਜੀ।
ਮੈਂ ਕਿਹਾ ਇੱਕ ਨੰਬਰ, ਇੱਕ ਨੰਬਰ ਵੀਰੇ, ਚਾਹੇ ਕੋਈ ਫੋਨ ਤੇ ਮੰਗਾ ਲਵੇ ਆਪਾਂ ਤੋਂ,
ਠੀਕ ਆ
ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਬਿਲਕੁਲ। ਨਾਲ ਤਿੰਨੇ ਸੂਏ ਸੂਏ ਝੋਟੀਆਂ ਜੀ, ਸੋਹਣੀ ਝੋਟੀਆਂ, ਵੱਡੀਆਂ ਝੋਟੀਆਂ। ਆ ਜਾਓ, ਲਿਆਓ, ਮੋੜ ਲੈ, ਮੋੜ ਲੈ।
ਮੋੜ ਲਿਆ, ਮੋੜ ਲਿਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੱਤਵਾਂ ਕੁ ਦੇਣਾ ਜੀ ਅੱਜ, ਸੱਤਵਾਂ ਅੱਠਵਾਂ ਦੇਣੀ ਇਹਨੂੰ ਵੀ।
ਸੱਤ ਸੱਤਵਾਂ ਦਿਨ ਹੋ ਗਿਆ।
ਮੂਹਰੇ ਰਹਿ, ਮੂਹਰੇ ਭੱਜੂਗੀ।
ਠੀਕ ਆ। ਥਾਣਾ ਦਾ ਗਿਆ ਬਹੁਤ ਸੋਹਣਾ।
ਬਹੁਤ ਚੰਗਾ ਜੀ,
ਹੂੰ ਬਿਲਕੁਲ
ਹਲ ਤਾਂ ਹੱਥ ਨਾਲ ਐਨ ਫੁੱਲ ਖਿੜ ਜਾਂਦੀਆਂ ਐਨ।
ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦਾ ਮੁੱਲ ਤਾਂ ਡੇਢ ਕਰਦੇ ਆ ਜੀ, ਮੈਂ ਇੱਕ ਤੀਹ ਦੀ ਦੇ ਦੇਣੀ ਇਹ, ਤੀਹ ਹਜ਼ਾਰ ਦੀ, ਦੋ ਹਜ਼ਾਰ ਛੋੜ ਕਰ ਦਾਂਗੇ, ਇੱਕ ਅਠਾਈ ਦੀ ਝੋਟੀ ਦੇ ਦੇਣੀ ਬਸ ਆਪਾਂ।
ਹਾਂ, ਇੱਕ ਲੱਖ ਤੀਹ ਹਜ਼ਾਰ ਦੀ, ਇੱਕ ਅਠਾਈ ਦੀ। ਪਰਲੀ ਵੇਖੀ ਫਿਰ ਆਪਾਂ ਉਧਰ ਗੱਭਣ ਇਹ ਸੂਆ।
ਹਾਂਜੀ ਹਾਂਜੀ ਹਾਂਜੀ। ਇਹ ਗੱਭਣ ਕੱਟੀ ਆ ਵੀਰੇ, ਇਹ ਪਲੂਣਾ ਛੇ ਦੰਦ ਆ ਵੀਰੇ।
ਅੱਛਾ, ਪਹਿਲਾਂ ਸੂਣੀ ਆ ਹਜੇ।
ਹਾਂਜੀ, ਇਹ ਵੀ ਝੋਟੀ ਉਧਰੋਂ ਆਈ ਹੋਈ ਆ, ਪਰ ਹਲੇ ਦਿਨ ਕੱਢ ਜੂਲੇ ਦਸ ਪੰਦਰਾਂ, ਟਾਈਮ ਲੈ ਜੂ ਜੀ।
ਠੀਕ ਆ, ਇਹ ਟਾਈਮ ਲੈ ਜਾਓ ਹਨਾ, ਲਿਆਓ। ਲਓ ਜੀ, ਗੱਭਣ ਝੋਟੀ ਹੈ ਤੇ ਵੱਡੀ ਝੋਟੀ ਆ।
ਵੱਡੀ ਵੱਡੀ ਫੁੱਲ ਆ ਜੀ ਇਹ, ਕੱਦ ਕਾਠ ਪੂਰਾ,
ਆ ਦੇਖੋ, ਬਹੁਤ ਰਾਜੀ ਝੋਟੀ ਹੈ, ਪੂਰੀ ਚੰਗੀ ਪਲੀ ਪੁਲੀ ਝੋਟੀ। ਵਾਹ, ਠੀਕ ਆ ਜੀ। ਹਜੇ ਟਾਈਮ ਲੈ ਜਾਓ ਬਾਈ ਜੀ ਹਨਾ, ਵੀਹ ਦਿਨ ਲੈ ਜਾਓ, ਮਹੀਨਾ ਵੀ ਲਿਜਾ ਸਕਦੀ ਆ।
ਦਿਨ ਵੀਹ ਲੈ ਜੂ ਜੀ ਵਾਲੇ। ਹਾਂਜੀ, ਮੋੜ ਲਿਆ, ਮੋੜ ਲਿਆ, ਮੋੜ ਲਿਆ।
ਆ ਜਾਓ ਵੀਰੇ, ਆ ਜਾਓ, ਆ ਜਾਓ, ਲੈ ਚਲੋ।
ਇਹਦੀ ਬਾਜੀ ਫਿਰ ਕੀਮਤ?
ਇਹ ਵੀਰੇ ਯਾਰ ਇੱਕ ਪੈਂਤੀ ਦੇ ਦਿਆਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ ਦੋਗੇ?
ਪੈਂਤੀ ਦੀ ਦੇ ਦਿਆਂਗੇ। ਹਾਂਜੀ।
ਉਹਦੇ ਹੋਰ ਕਰ ਦੋਗੇ ਮਾਨ ਤਾਂ?
ਦੋ ਹਜ਼ਾਰ ਛੋਟ ਕਰ ਦਿਆਂਗੇ।
ਚਲੋ ਇੱਕ ਲੱਖ ਤੇਤੀ ਹਜ਼ਾਰ ਦੀ। ਬਸ ਆਹੀ ਝੋਟੀਆਂ ਸੇਲ ਆ ਨਾ ਜੀ?
ਹਾਂਜੀ ਹਾਂਜੀ ਹਾਂਜੀ
ਚਲੋ ਦੇਖੋ ਜੀ, ਆਹੀ ਝੋਟੀਆਂ ਸੇਲ ਆ ਜੀ। ਬਾਕੀ ਇੱਥੇ ਆਓ, ਆਲਾ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ, ਤਸੱਲੀ ਕਰ ਲੈਣ ਜੀ ਆਪਾਂ ਨੂੰ ਕੋਈ ਭਾਵੇਂ ਦੋ ਡਾਂਗਾ ਅਗਲਾ ਆਪਣੇ ਘਰੇ ਚੋਈ ਚੱਲੇ, ਬਿਨਾਂ ਸੌਦੇ ਤੋਂ ਚੋ ਲਵੇ, ਆਪਾਂ ਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
ਬਿਲਕੁਲ ਜੀ, ਬਿਲਕੁਲ। ਚਲੋ ਨੰਬਰ ਤੇ ਆਪਣਾ ਐਡਰੈਸ ਬੋਲ ਦੇ ਚੱਕਰ ਜੀ।
ਹਾਂਜੀ। ਨਾਮ ਮੇਰਾ ਜਗਜੀਤ ਆ, ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਠੀਕ ਹੈ।
ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ, ਬਾਹਠ ਅੱਠ ਬੱਤੀ ਦਸ ਜ਼ੀਰੋ ਛਿਆਹਠ।
ਠੀਕ ਹੈ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ, ਸਤਿ ਸ੍ਰੀ ਅਕਾਲ।